ਅੱਜ ਆਮ ਆਦਮੀ ਪਾਰਟੀ ਦੇ ਉਹ ਐਮਪੀ ਦੀ ਜੋ ਸੀਟ ਲੜ ਰਹੇ ਨੇ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ, ਅੱਜ ਉਹਨਾਂ ਦੇ ਨਾਮਜ਼ਦਗੀ ਕਾਗਜ਼ ਭਰਨ ਤਰਨਤਾਰਨ ਡੀਸੀ ਦਫ਼ਤਰ ਜਾ ਰਹੇ ਹਾਂ ਜੀ। ਅੱਜ ਸਾਰੇ ਪਿੰਡ ਸਭਰਾ ਤੋਂ ਬਲਾਕ ਪ੍ਰਧਾਨ ਆ ਸਾਡੇ, ਜੋਤੀ ਸ਼ਾਹ ਤੋਂ ਸਰਪੰਚ ਸਾਹਿਬ ਨਰਿੰਦਰ ਸਿੰਘ ਜੀ, ਮੈਂਬਰ ਪੰਚਾਇਤ ਗੁਰਸੇਵਕ ਸਿੰਘ ਜੀ ਤੇ ਸਾਰੇ ਨਾਲ ਅੱਜ ਅਸੀਂ ਸਾਰੇ ਜਣੇ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ ਤੁਹਾਨੂੰ ਇਲੈਕਸ਼ਨ ਦੇ ਵਿੱਚ?
ਬਹੁਤ ਬਹੁਤ ਭਰਵਾਂ ਸਹਿਯੋਗ ਆ। ਲੋਕ ਆਪ ਮੁਹਾਰੇ ਇਕੱਠੇ ਹੋ ਕੇ ਜੋ ਪਹਿਲਾਂ ਵਾਲਾ ਹਿਸਾਬ ਵੀ ਉਸੇ ਹਿਸਾਬ ਤੋਂ ਵੱਧ ਤੋਂ ਵੱਧ ਲੋਕ ਜੋ ਕ ਦੋ ਸਾਲ ਦਾ ਨਾ ਜੋ ਕੰਮ ਧੰਦੇ ਕਰਾਏ ਲੋਕਾਂ ਦੇ, ਜਿਸ ਸਾਲ ਢੰਗ ਦੇ ਨਾਲ ਮੰਤਰੀ ਸਾਹਿਬ ਦਾ ਮਿਲਵਰਤਨ ਸੀ ਤੇ ਲੋਕ ਬਹੁਤ ਪਿਆਰ ਦੇ ਰਹੇ ਨੇ।
ਜਿਵੇਂ ਕਿ ਅੱਜ ਪਿੰਡ ਸਭਰਾ ਵਿਖੇ ਕੁਲਬੀਰ ਸਿੰਘ ਜੀਰਾ ਦੇ ਹੱਕ ਦੇ ਵਿੱਚ ਵੀ ਰੈਲੀ ਰੱਖੀ ਗਈ ਆ, ਉਸ ਦੇ ਨਾਲ ਕੋਈ ਫਰਕ ਨਹੀਂ ਪਵੇਗਾ ਇੱਥੋਂ ਕਾਫਲਾ ਜਾਣ ਦੇ ਵਿੱਚ?
ਨਹੀਂ, ਕੋਈ ਫਰਕ ਨਹੀਂ ਪਏਗਾ। ਪਿੰਡ ਸਭਰਾ 'ਚ ਕਾਂਗਰਸੀ ਕੌਣ ਆ? ਹੈਗੇ ਕੋਈ ਨਹੀਂ, ਰਹਿ ਕੋਈ ਨਹੀਂ ਗਿਆ। ਤੇ ਕਾਫਲਾ ਉੱਥੇ ਉਹ ਰੈਲੀ ਦੇ ਨਾਲ ਕਿ ਕੋਈ ਮਕਸਦ ਨਹੀਂ ਗਾ। ਉੱਥੇ ਜਦੋਂ ਇਕੱਠ ਤੇ ਚੋ ਸਭ ਲੋਕ ਆ ਮਾਰੇ ਇੱਧਰ ਜਾ ਰਹੇ ਆ, ਕੋਈ ਫਰਕ ਨਹੀਂ ਪੈ ਰਿਹਾ ਉਹਦੇ ਨਾਲ।
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਕਾਫਲਾ ਲੈ ਕੇ ਤੁਸੀਂ ਪੁੱਜੇ ਜੇ ਪੱਟੀ?
ਅੱਜ ਜੀ ਆਪਣੇ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੋ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਨੇ, ਅੱਜ ਉਹਨਾਂ ਦੇ ਅਸੀਂ ਨਾਮਜ਼ਦਗੀ ਪੱਤਰ ਕਾਗਜ਼ ਦਾਖਲ ਕਰਵਾਉਣ ਪਹੁੰਚ ਰਹੇ ਹਾਂ ਜੀ। ਬਹੁਤ ਵੱਡਾ ਕਾਫਲਾ ਤੁਸੀਂ ਦੇਖ ਹੀ ਲਿਆ, ਹਜ਼ਾਰਾਂ ਕੀ ਲੱਖਾਂ ਦੇ ਕਾ- ਗੱਡੀਆਂ ਜਿਹੜੀਆਂ ਚੱਲ ਕੇ ਆਪਣੇ ਸਾਰੇ ਵੀਰ ਆਏ ਨੇ। ਇਸ ਕਰਕੇ ਅੱਜ ਅਸੀਂ ਜਿੱਤ ਦੀ ਖੁਸ਼ੀ ਵੀ ਮਨਾ ਸਕਦੇ ਹਾਂ। ਅੱਜ ਹੀ ਅਸੀਂ ਜਿੱਤ ਤਾਂ ਹੈਗੀ, ਲੀਡ ਬਹੁਤ ਵੱਡੀ ਅਸੀਂ ਜਿੱਤਾਂਗੇ ਇੱਥੋਂ ਜੀ। ਇਸ ਕਰਕੇ ਅੱਜ ਅਸੀਂ ਨਗਰ ਸਭਰਾ ਤੋਂ ਬਹੁਤ ਸੰਗਤ ਲੈ ਕੇ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ।
ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਕਾਫਲਾ ਰਵਾਨਾ ਹੋ ਰਿਹਾ ਇੱਥੋਂ?
ਕਾਫਲਾ ਰਵਾਨਾ ਦਾ ਮੰਤਰੀ ਸਾਹਿਬ ਦੀ ਅੱਜ ਜੋ ਵੀ ਆ ਨਾਮਜ਼ਦਗੀ ਭਰਨ ਜਾ ਰਹੇ ਆ, ਖਡੂਰ ਸਾਹਿਬ ਤੋਂ ਜੋ ਲੋਕ ਸਭਾ ਦੀ ਚੋਣ ਲੜ ਰਿਹਾ। ਬਹੁਤ ਵਧੀਆ ਮੰਤਰੀ ਸਾਹਿਬ ਦਾ ਸੁਭਾਅ ਆ ਤੇ ਬਹੁਤ ਵਧੀਆ ਕੰਮ ਕਰ ਰਿਹਾ। ਜਿਹੜਾ ਬੰਦਾ ਜਾ ਕੇ ਮਿਲਦਾ ਵਾ, ਉਹਨੂੰ ਜੱਫੀ ਪਾ ਕੇ ਮਿਲਦਾ ਵਾ। ਜੋ ਕੰਮਕਾਰ ਬਹੁਤ ਚੰਗੇ ਵਧੀਆ ਹੋ ਰਹੇ। ਅਸੀਂ ਉਹਨਾਂ ਦੀ ਖੁਸ਼ੀ ਵਿੱਚ ਹੀ, ਮੈਂ ਕਾਂਗਰਸ ਦੇ ਵਿੱਚ ਹਾਂ, ਉਹਨਾਂ ਦੇ ਰੁਤਬੇ ਹੇਠ ਹੀ ਮੈਂ ਪਾਰਟੀ ਜੁਆਇਨ ਕੀਤੀ।
ਦੇਖੋ ਜੀ, ਅਸੀਂ ਕੈਬ- ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜ ਰਹੇ ਆ, ਉਹਨਾਂ ਦੀ ਨਾਮਜ਼ਦਗੀ ਭਰਨ ਵਾਸਤੇ ਸਾਰੇ ਨਗਰ ਸਭਰਾ ਤੇ ਜੋਤੀ ਸ਼ਾਹ ਦੀ ਸੰਗਤ ਜਿਹੜੀ ਇਕੱਠੇ ਹੋ ਕੇ ਜਾ ਰਹੇ ਆ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਸੰਗਤਾਂ ਦਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਲੋਕ ਅੱਗੇ ਨਾਲੋਂ ਵੀ ਜ਼ਿਆਦਾ ਉਤਾਵਲੇ ਆ, ਕਿਉਂਕਿ ਸਾਡੇ ਜਿਹੜੇ ਕੈਬਨਿਟ ਮੰਤਰੀ, ਉਹਨਾਂ ਦੇ ਸੁਭਾਅ ਅਨੁਸਾਰ ਉਹਨਾਂ ਦਾ ਗੱਲਾਂ ਬਾਤਾਂ ਦਾ ਲਹਿਜਾ ਹੀ ਕੋਈ ਇਹੋ ਜਿਹਾ ਵਾ ਕਿ ਆਪਣੇ ਆਪ ਹਰੇਕ ਬੰਦੇ ਦਾ ਮਨ ਕਰਦਾ ਕਿ ਉਹਨਾਂ ਨੂੰ ਵੋਟ ਪਾਵਾਂ, ਤੇ ਉਹਨਾਂ ਦੇ ਨਾਲ ਜੁੜਨ ਨੂੰ ਤਿਆਰ ਹੋਏ ਪਏ।
ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਲੋਕਾਂ ਵੱਲੋਂ ਕਾਫੀ ਜੋ ਆ ਆਪ ਮੁਹਾਰੇ ਪ੍ਰਚਾਰ ਕੀਤਾ ਰਿਹਾ, ਉਸ ਦਾ ਕਿੰਨਾ ਕੁ ਅਸਰ ਪਵੇਗਾ ਇਲੈਕਸ਼ਨ 'ਤੇ?
ਚਲੋ ਜੀ, ਅਸਰ ਤੇ ਬੇਸ਼ੱਕ ਹੋਵੇ, ਪਰ ਅਸੀਂ ਆਪਣੇ ਪਿੰਡਾਂ ਤੋਂ ਬਹੁਤ ਭਾਰੀ ਲੀਡ ਨਾਲ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਵਾਂਗੇ।
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਸੀਨੀਅਰ ਆਗੂ ਆਮ ਪਾਰਟੀ ਪਿੰਡ ਸਭਰਾ।
ਕੀ ਕਹਿਣਾ ਚਾਹੁੰਦੇ ਜੋ ਇੱਥੋਂ ਕਾਫਲਾ ਰਵਾਨਾ ਹੋ ਰਿਹਾ ਅੱਜ?
ਅੱਜ ਜੀ ਮੇਰਾ ਛੋਟਾ ਵੀਰ ਬਲਾਕ ਪ੍ਰਧਾਨ ਸਾਰਿਆਂ ਨੂੰ ਇਕੱਠਿਆਂ ਕਰਕੇ ਆਮ ਪਾਰਟੀ ਦੇ ਜੁਝਾਰੂ ਵਰਕਰਾਂ ਨੂੰ ਲਾਲਜੀਤ ਭੁੱਲਰ ਦੇ ਅੱਜ ਕਾਗਜ਼ ਦਾਖਲ ਹੋਣੇ ਆ, ਉਹਦੇ ਉਹਦੇ ਵਿੱਚ ਜਾ ਰਿਹਾ ਸਾਰਿਆਂ ਨੂੰ।
ਕਿੱਦਾਂ ਸਹਿਯੋਗ ਕਿੱਦਾਂ ਦਾ ਮਿਲ ਰਿਹਾ ਤੁਹਾਨੂੰ?
ਬਹੁਤ ਭਰਵਾਂ ਸਹਿਯੋਗ ਸਾਨੂੰ ਲੋਕਾਂ ਨੂੰ ਮਿਲ ਰਿਹਾ। ਅਸੀਂ ਬੜੀ ਲੀਡ ਨਾਲ ਲਾਲਜੀਤ ਭੁੱਲਰ ਨੂੰ ਪਿੰਡ ਸਭਰਾਵਾਂ ਤੋਂ ਜਿਤਾਵਾਂਗੇ।
ਹਾਂਜੀ ਹਾਂਜੀ।